ਮਹੀਨੇ ਡੇਢ ਮਹੀਨੇ ਪਹਿਲਾਂ Jiwan Lehar ਵੱਲੋਂ ਇੱਕ ਨਿਊਜ਼ ਪ੍ਰਕਾਸ਼ਿਤ ਕੀਤੀ ਗਈ ਸੀਗੀ ਕਿ ਘੋੜਾਬਾਈ ਦੀ ਇੱਕ ਧੀ ਆ ਜਿਹੜੀ ਕਿ ਜਾ ਕੇ ਮਲੇਸ਼ੀਆ ਦੇ ਵਿੱਚ ਅ, ਗਲਤ ਏਜੰਟ ਜਿਹੜਾ ਦੇ ਜ਼ਰੀਏ ਮਲੇਸ਼ੀਆ ਦੇ ਵਿੱਚ ਫਸ ਗਈ ਸੀਗੀ, ਔਰ ਅੱਜ ਉਸ ਰੱਬ ਦਾ ਸ਼ੁਕਰ ਮਨਾਉਂਦੇ ਹਾਂ ਕਿ ਉਹ ਜਿਹੜੀ ਧੀ ਆ ਅੱਜ ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਪਹੁੰਚ ਗਈ ਆ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉੱਥੇ ਮਲੇਸ਼ੀਆ ਦੇ ਵਿੱਚ ਇਹ ਕਿਸ ਤਰ੍ਹਾਂ ਫਸੀ ਉੱਥੇ ਔਰ ਕਿਸ ਤਰ੍ਹਾਂ ਕੀ ਕੀ ਇਹਦੇ ਨਾਲ ਜੋ ਪੂਰੀ ਜਿਹੜੀ ਆਪ ਬੀਤੀ ਆ, ਇਹ ਆਪਾਂ ਜਿਹੜੀ ਇਸ ਅ, ਧੀ ਕੋਲੋਂ ਸੁਣਾਂਗੇ ਵੀ ਕੀ ਗੱਲਬਾਤ ਉੱਥੇ ਹੋਈ ਔਰ ਕਿਸ ਤਰ੍ਹਾਂ ਇਹ ਵਾਪਸ ਆਪਣੇ ਪਰਿਵਾਰ ਦੇ ਵਿੱਚ ਆਈ। ਸੋ ਵੀ ਤੁਸੀਂ ਮਲੇਸ਼ੀਆ ਦੇ ਵਿੱਚ ਇੱਥੋਂ ਪਹਿਲਾਂ ਕਿੱਦਾਂ ਗਏ ਆ?
ਮੈਂ ਏਜੰਟ ਥਰੂ ਗਈ ਹਾਂ ਅਤੇ ਮੇਰੇ ਏਜੰਟ ਨੇ ਮੈਨੂੰ ਗਾਹਾਂ ਵੇਚਿਆ ਏ।
ਏਜੰਟ ਦਾ ਕੀ ਨਾਮ?
ਸਰਬਜੀਤ।
ਹਾਂਜੀ, ਠੀਕ ਹੈ।
ਹਾਂਜੀ, ਉਹ ਇੱਧਰਲੇ ਆ, ਮੇਰੇ ਦੋਸਤ ਨੇ ਮਿਲਾਇਆ ਮੇਰੇ ਮੰਮੀ ਪਾਪਾ ਦੇ ਨਾਲ, ਤਾਂ ਉਹਨਾਂ ਨੇ ਮੈਨੂੰ ਅੱਗੇ ਵੇਚਿਆ ਏ ਅਤੇ ਮੈਂ ਇੱਥੇ ਇੰਡੀਆ ਆਉਣ ਦੀ ਰਿਕੁਐਸਟ ਕੀਤੀ ਆਪਣੇ ਬੋਸ ਨੂੰ, ਅਤੇ ਮੇਰੇ ਬੋਸ ਮੇਰਾ ਪਾਸਪੋਰਟ ਨਹੀਂ ਦਿੰਦੇ ਸੀ, ਟੋਰਚਰ ਕਰਦੇ ਸੀਗੇ।
ਹੂੰ ਹੂੰ। ਨਹੀਂ, ਤੁਸੀਂ ਜਦੋਂ ਇੱਥੋਂ ਗਏ ਆ, ਸਭ ਤੋਂ ਪਹਿਲਾਂ ਮਤਲਬ ਕਿਸ ਬੇਸ ਤੇ ਗਏ?
ਹਾਂਜੀ। ਹਾਂ, ਟੂਰਿਸਟ ਵੀਜ਼ਾ।
ਟੂਰਿਸਟ ਵੀਜ਼ਾ ਗਏ ਆ।
ਯੈਸ।
ਕੀ ਕਹਿ ਕੇ ਏਜੰਟ ਨੇ ਭੇਜਿਆ ਤੁਹਾਨੂੰ?
ਕਿ ਤੁਹਾਨੂੰ ਵਰਕ 'ਤੇ ਲਗਵਾਉਣਾ ਏ, is a baby care taker.
ਅੱਛਾ, ਠੀਕ ਆ ਜੀ।
Yes.
ਤੇ ਫਿਰ ਉੱਥੇ ਨਹੀਂ ਤੁਹਾਨੂੰ ਲਗਵਾਇਆ?
ਨਹੀਂ, ਉਹਨੇ ਮੈਨੂੰ ਹਾਊਸ ਵਰਕਿੰਗ 'ਤੇ ਲਗਵਾ ਤਾ।
ਹਾਂ, ਠੀਕ ਆ।
ਯੈਸ, ਉੱਥੇ ਮੈਨੂੰ
ਜਿੱਥੇ ਭੇਜਣਾ ਸੀ ਉੱਥੇ ਹੀ ਭੇਜਿਆ, ਉਸੇ ਘਰ ਦੇ ਵਿੱਚ ਜਾਂ ਕਿਸੇ ਹੋਰ 'ਚ?
ਨਹੀਂ, ਉੱਥੇ ਨਹੀਂ ਭੇਜਿਆ, ਹੋਰ ਕਿਤੇ ਭੇਜਿਆ।
ਹੋਰ ਕਿਤੇ ਭੇਜਿਆ।
ਯੈਸ। ਫਿਰ ਉਹਨਾਂ ਨੇ ਮੈਨੂੰ ਉੱਥੇ ਸੀਲ ਕੀਤਾ, ਫਿਰ ਮੈਂ ਜੇਲ੍ਹ ਦੇ ਵਿੱਚ ਰਹੀ ਹਾਂ ਕਾਫੀ ਟਾਈਮ। ਨਾ ਮੈਨੂੰ ਫੋਨ ਦਿੱਤਾ ਗਿਆ, ਰੋਟੀ ਪਾਣੀ ਕੁਛ ਵੀ ਨਹੀਂ, ਅਤੇ ਨਾ ਮੈਨੂੰ ਮੇਰੇ ਕੱਪੜਾ ਲੀੜਾ ਕੁਛ ਵੀ ਨਹੀਂ। ਮੈਂ ਵਾਪਸ ਇੱਦਾਂ ਹੀ ਆਈ। ਮੇਰੀ ਐਨ ਜੀ ਓ ਨੇ ਹੈਲਪ ਕੀਤੀ ਆ, ਸਰ ਨੇ ਤਾਂ।
ਹੂੰ। ਅੱਛਾ, ਠੀਕ ਆ ਜੀ।
ਯੈਸ.
ਤੇ ਤੁਸੀਂ ਪਹਿਲਾਂ ਉੱਥੇ ਜਦੋਂ ਅ, ਛਡਾਉਣ ਆਏ ਆ, ਕੌਣ ਛਡਾਉਣ ਆਇਆ ਤੁਹਾਨੂੰ ਸਭ ਤੋਂ ਪਹਿਲਾਂ?
N G O.
N G O ਛਡਾਉਣ ਆਇਆ ਨਾ?
Yes, N G O and police.
ਹਾਂ, ਉਹ ਤੋਂ ਅੱਗੇ ਕਿੱਦਾਂ ਕਾਰਵਾਈ ਹੋਈ, ਤੁਸੀਂ ਕਿੱਦਾਂ ਜੇਲ੍ਹ ਦੇ ਵਿੱਚ ਵੀ ਰਹੇ ਆ?
ਯੈਸ.
ਹਾਂਜੀ।
ਅਤੇ ਜੇਲ੍ਹ ਦੇ ਵਿੱਚ ਤਾਂ ਬਹੁਤ ਔਖਾ ਰਿਹਾ ਹੈ। ਉੱਥੇ ਰੋਟੀ ਪਾਣੀ ਕੁਛ ਨਹੀਂ ਮਿਲਦਾ ਹੈਗਾ, ਨਾ ਕੱਪੜਾ ਲੀੜਾ।
ਹੂੰ।
ਤੁਸੀਂ ਜਿਹੜੇ ਜੋੜੇ ਦੇ ਵਿੱਚ ਗਏ ਆ, ਉਸੇ ਜੋੜੇ 'ਚ ਉਹ ਤੁਹਾਨੂੰ ਵਾਪਸ ਘੱਲਦੇ ਆ। ਫੋਰਟੀਨਸ ਡੇ ਇੱਦਾਂ ਹੀ ਰਹੀ ਹਾਂ ਮੈਂ। ਐਨ ਜੀ ਓ ਨੇ ਹੈਲਪ ਕੀਤੀ ਤਾਂ ਮੈਂ ਇੱਥੇ ਆਈ ਹਾਂ।
ਜੇਲ੍ਹ ਜੇਲ੍ਹ ਤੋਂ ਬਾਅਦ ਤੁਹਾਨੂੰ ਕਿੱਥੇ ਭੇਜਿਆ ਗਿਆ ਉੱਥੇ ਵੀ?
ਉੱਥੇ ਐਮੀਗ੍ਰੇਸ਼ਨ ਲੌਕਅਪ।
ਅੱਛਾ।
ਯੈਸ।
ਅੱਛਾ, ਉੱਥੇ ਕਿੱਦਾਂ ਮਤਲਬ ਤੁਹਾਡੇ ਨਾਲ ਕਿੱਦਾਂ ਮਤਲਬ ਠੀਕ ਰਹੇ ਉੱਥੇ ਕਿੱਦਾਂ?
ਨਹੀਂ, ਉਹ ਉੱਥੇ ਬਹੁਤ ਔਖਾ, ਥੱਲੇ ਭੁੰਜੇ ਲੰਮੇ ਪਾਉਂਦੇ ਆ, ਨਾ ਬਲੈਂਕਟਸ ਆ, ਕੁਛ ਵੀ ਨਹੀਂ ਗਾ, ਨਾ ਪੱਖਾ ਆ, ਨਾ ਰੋਟੀ ਪਾਣੀ, ਕੁਛ ਵੀ ਨਹੀਂ। ਸਿਰਫ ਇੱਕ ਟਾਈਮ ਜਾਂ ਦੋ ਟਾਈਮ ਦਿੰਦੇ ਆ।
ਤੁਹਾਡੇ ਪਰਿਵਾਰ ਨਾਲ ਕੋਈ ਗੱਲਬਾਤ ਕਰਾਈ ਜਾਂਦੀ ਸੀ ਕਿ ਨਹੀਂ?
ਨਹੀਂ, ਕੋਈ ਕੰਟੈਕਟ ਨਹੀਂ ਸੀਗਾ, ਫੋਨ ਕੁਛ ਵੀ ਨਹੀਂ ਸੀਗਾ, ਨਾ ਗੱਲ, ਨਾ ਕਿਸੇ ਨੂੰ ਮਿਲਣ ਦਿੰਦੇ ਸੀਗੇ, ਕੁਛ ਵੀ ਨਹੀਂ ਸੀਗਾ।
ਠੀਕ ਹੈ ਜੀ। ਇਹ ਸਾਰੀ ਜਿਹੜੀ ਕਾਰਵਾਈ ਕਿੰਨੇ ਕੁ ਦਿਨ ਦੀ ਹੋਈ ਤਕਰੀਬਨ, ਕਿੰਨੇ ਦਿਨ ਬਾਅਦ ਤੁਸੀਂ ਅਹ, ਤੁਹਾਨੂੰ ਇੱਥੇ ਭੇਜਿਆ ਗਿਆ?
ਦੋ ਮਹੀਨੇ ਬਾਅਦ ਉੱਦਾਂ।
ਦੋ ਮਹੀਨੇ ਬਾਅਦ, ਹੈ ਨਾ?
ਯੈਸ।
ਠੀਕ ਹੈ ਜੀ। ਤੇ ਤੁਹਾਡਾ ਤੁਸੀਂ ਜਿੱਦਾਂ ਦੱਸਿਆ ਸਮਾਨ ਵਗੈਰਾ ਤੁਹਾਡਾ?
ਕੁਛ ਵੀ ਨਹੀਂ ਦਿੱਤਾ ਗਿਆ। ਮੇਰਾ ਫੋਨ ਤੱਕ ਹੀ, ਮੇਰੇ ਬੂਟ ਤੱਕ ਵੀ ਨਹੀਂ ਦਿੱਤੇ ਗਏ ਹੈਗੇ। ਮੇਰਾ ਸਾਰਾ ਕੁਛ ਲਹਾ ਕੇ ਉੱਥੇ ਰੱਖ ਲਿਆ, ਸਿਰਫ ਇੱਕ ਵਰਦੀ ਦਿੱਤੀ ਜਿਹੜੀ ਇੱਥੇ ਆ ਪਹਿਲਾਂ ਤੋਂ ਹੀ, ਮੈਂ ਇੱਕ ਦਿਨ ਜਦੋਂ ਫੜੀ ਗਈ ਉਦੋਂ ਦੀ।
ਇਹ ਕਿਹਨਾਂ ਨੇ ਰੱਖਿਆ ਸਮਾਨ ਸਾਰਾ?
ਪੁਲਿਸ ਵਾਲਿਆਂ ਨੇ।
ਅੱਛਾ, ਪੁਲਿਸ ਵਾਲਿਆਂ ਨੇ ਤੁਹਾਡਾ ਸਾਰਾ ਸਮਾਨ ਰੱਖ ਲਿਆ।
ਹਾਂਜੀ।
ਠੀਕ ਹੈ ਜੀ।
ਯੈਸ।
ਤੇ ਹੁਣ ਤੁਸੀਂ ਪਰਿਵਾਰ ਦੇ ਵਿੱਚ ਪਹੁੰਚੇ ਆ, ਕੀ ਕਹਿਣਾ ਚਾਹੋਗੇ ਕੋਈ?
ਮੈਂ thank you ਕਰਦੀ ਹਾਂ ਐਨ ਜੀ ਓ ਦਾ ਤਾਂ ਮੇਰੇ ਸਰਾਂ ਦਾ ਕਿ ਜਿਨ੍ਹਾਂ ਨੇ ਮੇਰੀ ਹੈਲਪ ਕੀਤੀ ਆ। ਮੈਂ ਇੱਥੇ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਪਹੁੰਚੀ ਹਾਂ ਅਤੇ ਪਲੀਜ਼ ਮੇਰੇ ਏਜੰਟ 'ਤੇ ਕਾਰਵਾਈ ਕੀਤੀ ਜਾਵੇ ਕਿ ਅੱਗੇ ਤੋਂ ਕੋਈ ਵੀ ਕੁੜੀ ਮੇਰੇ ਵਾਂਗੂ ਉੱਥੇ ਗਲਤ ਫਸਾਈ ਨਾ ਜਾਵੇ ਅਤੇ ਨਾ ਵੇਚੀ ਜਾਵੇ।
ਠੀਕ ਹੈ ਜੀ।
Yes, thank you.
ਠੀਕ ਹੈ ਜੀ। ਇਹ ਨਿਸ਼ਾ ਸੀ ਜਿਹੜੀ ਬੇਟੀ ਉੱਥੋਂ ਨਿਕਲ ਕੇ, ਉਹਨਾਂ ਦੇ ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦੇ ਫਾਦਰ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਬੇਟੀ ਤੁਹਾਡੇ ਘਰ ਵਾਪਸ ਆ ਗਈ ਆ, ਚਲੋ ਟਾਈਮ ਜ਼ਰੂਰ ਲੱਗਾ ਪਰ ਸਹੀ ਸਲਾਮਤ ਹੈ, ਤੁਹਾਡੇ ਪਰਿਵਾਰ ਦੇ ਵਿੱਚ ਆਈ ਹੈ, ਕੀ ਕਹਿਣਾ ਚਾਹੋਗੇ?
ਸਰ, ਸਾਡੇ ਲਈ ਤਾਂ ਬਹੁਤ ਖੁਸ਼ੀ ਦਾ ਦਿਨ ਆ ਵੀ ਸਾਡੇ ਲਈ ਸਮਝ ਲਓ, ਸਾਡੇ ਲਈ ਤਾਂ ਦੀਵਾਲੀ ਹੈਗੀ ਇੱਕ ਹਿਸਾਬ ਦੀ, ਕਿਉਂਕਿ ਅਸੀਂ ਇੰਨੇ ਔਖੇ ਦਿਨ ਕੱਢੇ ਹੋਏ, ਅਸੀਂ ਦੇਖ ਹੀ ਨਹੀਂ ਸਕਦੇ ਕੁਛ ਵੀ। ਅਸੀਂ ਇਹ ਦੋ ਮਹੀਨੇ ਬੜੇ ਔਖੇ ਕੱਢੇ ਔਰ ਸਾਡੀ ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਤੁਸੀਂ ਨਿਊਜ਼ ਵੀ ਚਲਾਈ, ਲੇਕਿਨ ਉਹਦੇ ਉਹਨੂੰ ਦੇਖ ਕੇ ਸਰਕਾਰ ਨੇ ਡੀ ਸੀ ਸਾਹਿਬ ਦੇ ਕੁਛ ਤਹਿਸੀਲਦਾਰ ਕਾਨਗੋ ਸਾਹਿਬ ਇੱਥੇ ਆਏ, ਇੱਥੋਂ ਸਾਡੇ ਕੋਲੋਂ ਇਨਕੁਆਇਰੀ ਕਰਕੇ ਚਲੇ ਗਏ। ਮੈਂ ਵੀਹ ਦਿਨ ਬਾਅਦ ਪਤਾ ਕਰਨ ਗਿਆ ਜਲੰਧਰ। ਮੈਂ ਕਿਹਾ ਵੀ ਸਰ, ਵੀ ਮੇਰੀ ਲੜਕੀ ਦੀ ਕੋਈ ਖਬਰ ਨਹੀਂ ਲੱਗੀ, ਵੀ ਕੋਈ ਨਾ ਕੋਈ ਇਨਕੁਆਇਰੀ ਹੋਈ ਹੋਊਗੀ, ਮੈਨੂੰ ਦੱਸੋ ਕੋਈ ਇਨਕੁਆਇਰੀ ਹੋਈ ਆ। ਪਹਿਲਾਂ ਤਾਂ ਉਹਨਾਂ ਨੇ ਮੈਨੂੰ ਸਾਰੀ ਦਿਹਾੜੀ ਦਫ਼ਤਰ 'ਚ ਘੁਮਾਉਂਦੇ ਰਹੇ, ਤੁਹਾਡੀ ਰਿਪੋਰਟ ਉਹਦੇ ਕੋਲ ਆ, ਫਲਾਨੇ ਕੋਲ ਆ। ਉੱਥੋਂ ਮੈਂ ਉੱਥੋਂ ਕਢਾ ਕੇ ਜਿੱਦਾਂ ਜਿੱਦਾਂ ਨੰਬਰ ਮੈਨੂੰ ਮਿਲ ਗਿਆ, ਮੈਂ ਫਿਰ ਡੀ ਸੀ ਦਫ਼ਤਰ ਦੇ ਜਿਹੜੇ ਮੋਹਰੇ ਮੁੰਡੇ ਕੰਮ ਕਰ ਰਹੇ ਉਹਨਾਂ ਕੋਲ ਗਿਆ। ਉਹ ਕਹਿੰਦੇ ਸਾਡੇ ਕੋਲ ਤਾਂ ਰਿਪੋਰਟ ਹੀ ਨਹੀਂ ਪਹੁੰਚੀ ਤੁਹਾਡੀ ਹਜੇ ਵੀ ਇਸ ਬੰਦੇ ਕੋਲ।
ਹੂੰ ਅੱਛਾ,
ਉਹਦੇ ਕੋਲ ਗਿਆ, ਉਹ ਕਹਿੰਦਾ ਸਾਡਾ ਤਾਂ ਕੰਪਿਊਟਰ ਹੀ ਖਰਾਬ ਆ ਕਿ। ਫਿਰ ਮੈਂ ਉਹਨਾਂ ਨੂੰ ਡੇਲੀ ਫੋਨ ਕਰਨਾ, ਰੋਜ਼ ਹੀ ਫੋਨ ਕਰਨ ਲੱਗ ਪਿਆ। ਅਖੀਰ ਤੱਕ ਮਹੀਨਾ ਹੋ ਗਿਆ, ਮਹੀਨੇ ਬਾਅਦ ਮੈਂ ਫੋਨ ਕਰਨਾ ਛੱਡ ਦਿੱਤਾ। ਮੈਂ ਕਿਹਾ ਵੀ ਜਦ ਇਹਨਾਂ ਨੇ ਸੁਣਵਾਈ ਨਹੀਂ ਕੀਤੀ ਕੋਈ ਵੀ, ਕਹਿੰਦੇ ਸਾਡਾ ਕੰਪਿਊਟਰ ਖਰਾਬ ਆ। ਮੈਨੂੰ ਇਹਦਾ ਅੱਜ ਤੱਕ ਨਹੀਂ ਪਤਾ ਵੀ ਉਹਨਾਂ ਨੇ ਮੇਰੀ ਧੀ ਦੀ ਕੋਈ ਖਬਰ ਕਿਤੇ ਪਹੁੰਚਾਈ ਹੋਊਗੀ। ਔਰ ਮੈਂ ਇਹ ਚਾਹੁੰਦਾ ਵੀ ਸਰਕਾਰ ਇੱਦਾਂ ਨਾ ਕਰੇ, ਸਰਕਾਰ ਨੂੰ ਤਾਂ ਮਦਦ ਕਰਨੀ ਚਾਹੀਦੀ ਆ ਲੋਕਾਂ ਦੀ, ਵੀ ਨੱਠ ਕੇ ਮਦਦ ਕਰੋ, ਕਿਸੇ ਦੀ ਬਾਂਹ ਫੜੋ ਅਤੇ ਕਿਸੇ ਦਾ ਬੱਚਾ ਕਿਸ ਕਿਸੇ ਨੂੰ ਕੀ ਪਤਾ ਕਿੱਦਾਂ ਰਹਿ ਰਿਹਾ। ਹੁਣ ਸਾਡੀ ਬੇਟੀ ਦਾ ਸਾਨੂੰ ਪਤਾ ਕਿੱਦਾਂ ਕੱਟ ਗਿਆ ਜੀ। ਫਿਰ ਵੀ ਭੋਗਪੁਰ ਵਾਲੇ ਭਰਾ ਮੇਰੇ ਆ ਜਿਹੜੇ ਮੇਰੇ ਨਾਲ ਖੜ੍ਹੇ ਆ, ਇਹਨਾਂ ਦੇ ਨਾਲ ਹੀ ਮੈਂ ਤੁਰਿਆ ਰਿਹਾ। ਇਹਨਾਂ ਨੇ ਸਾਰੀ ਗੱਲਬਾਤ ਕਰੀ ਗਏ ਉੱਧਰ ਐਨ ਜੀ ਓ ਵਾਲਿਆਂ ਨਾਲ, ਇਹਨਾਂ ਨੇ ਬੜੀ ਮਦਦ ਕੀਤੀ ਮੇਰੀ ਔਰ ਇਹਨਾਂ ਦੀ ਨੱਠ ਭੱਜ, ਇਹਨਾਂ ਦੀ ਦੌੜ ਸੇਵਾ ਨਾਲ ਮੇਰੀ ਧੀ ਅੱਜ ਇੱਧਰ ਆ ਗਈ ਆ। ਔਰ ਮੈਂ ਇਹ ਚਾਹੁੰਦਾ ਵੀ ਹੁਣ ਇਸੇ ਤਰ੍ਹਾਂ ਏਜੰਟ 'ਤੇ ਵੀ ਕਾਰਵਾਈ ਕੀਤੀ ਜਾਵੇ, ਏਜੰਟ ਨੂੰ ਲਿਆਂਦਾ ਜਾਵੇ। ਏਜੰਟ ਅੱਜ ਸਾਨੂੰ ਦੋ ਮਹੀਨੇ ਹੀ, ਜੇ ਵੀਹ ਫਰਵਰੀ ਦੀ ਮੈਂ ਡੀ ਸੀ ਦਫ਼ਤਰ ਦਰਖਾਸਤ ਦਿੱਤੀ ਹੈ, ਜਿੱਥੇ ਅੱਜ ਤੱਕ ਇੱਕ ਵਾਰੀ ਵੀ ਏਜੰਟ ਨੇ ਨਾ ਤਾਂ ਪੁਲਿਸ ਵਾਲਿਆਂ ਨੇ ਲਿਆਂਦਾ, ਨਾ ਇਹਨਾਂ ਕੋਲ ਕੋਈ ਆਇਆ ਹੀ ਉਹ। ਅਤੇ ਜਾ ਕੇ ਮੈਨੂੰ ਕਹਿੰਦੇ ਆ ਕਦੇ ਕੁੜੀ ਆ ਲੈਂਦੇ, ਕੁੜੀ ਦਾ ਭਾਜੀ ਕੋਈ ਪਤਾ ਸੀਗਾ ਵੀ ਕਦੋਂ ਆਉਣੀ ਆ।
ਠੀਕ ਹੈ ਜੀ,
ਚਲੋ ਇਹ ਭਰਾ ਖੜ੍ਹੇ, ਇਹਨਾਂ ਨੇ ਨੱਠ ਭੱਜ ਕੀਤੀ, ਅੱਜ ਸਾਡੀ ਕੁੜੀ ਸਾਡੇ ਕੋਲ ਆ। ਲੇਕਿਨ ਇੱਦਾਂ ਦੇ ਏਜੰਟਾਂ 'ਤੇ ਕਾਰਵਾਈ ਤਾਂ ਜ਼ਰੂਰ ਹੋਣੀ ਚਾਹੀਦੀ ਆ।
ਠੀਕ ਹੈ ਜੀ। ਲੋਕਲ ਪੁਲਿਸ ਨੇ ਜਿਹੜੇ ਇੱਥੇ ਤੁਹਾਨੂੰ ਅ, ਪੈਂਦੀ, ਉਹਨੇ ਕੋਈ ਹੈਲਪ ਕੋਈ ਥੋੜ੍ਹੀ ਬਹੁਤ ਤੁਹਾਨੂੰ?
ਕੋਈ ਸਰ ਨਹੀਂ ਕੀਤੀ। ਕੋਈ ਹੈਲਪ ਕੀਤੀ ਹੁੰਦੀ ਤਾਂ ਅੱਜ ਤੱਕ ਤੁਹਾਨੂੰ ਦੱਸਦੇ ਵੀ ਆਹ ਏਜੰਟ ਸਾਡੇ ਕੋਲ ਆਇਆ, ਆਹ ਸਾਨੂੰ ਕਹਿ ਗਿਆ, ਸਾਨੂੰ ਕੋਈ ਕੁਛ ਮੰਨ ਗਿਆ ਵੀ ਤੁਹਾਡੀ ਕੁੜੀ ਦਾ। ਕੁੜੀ ਤਾਂ ਇਹਨਾਂ ਭਾਜੀ ਹੁਣ ਦੇ ਸਹਿਯੋਗ ਦੇ ਨਾਲ ਹੀ ਇਹ ਮਿੰਟ ਮਿੰਟ 'ਤੇ ਮੈਨੂੰ ਫੋਨ ਕਰਦੇ ਰਹੇ, ਬਾਹਰ ਫੋਨ ਕਰਦੇ ਰਹੇ।
ਤੇ ਬਹੁਤ ਨੱਠ ਭੱਜ ਨਾਲ ਕੁੜੀ ਦਾ ਇਹਨਾਂ ਦੇ ਸਹਿਯੋਗ ਨਾਲ। ਚਲੋ ਕੱਲ੍ਹ ਵੀ ਅੱਜ ਵੀ ਆਏ ਸਾਡੇ ਕੋਲ, ਉੱਦਣ ਦੇ ਸਾਨੂੰ ਵਾਰ-ਵਾਰ ਫੋਨ ਕਰਦੇ, ਬਾਹਰ ਵੀ ਫੋਨ ਕਰਦੇ, ਔਰ ਇਹਨਾਂ ਦੀ ਸਹਿਯੋਗ ਦੇ ਨਾਲ ਹੀ ਕੁੜੀ ਸਾਡੇ ਕੋਲ ਆ ਅੱਜ। ਅਤੇ ਅਸੀਂ ਸੋਚਦੇ ਹਾਂ ਵੀ ਸਰਕਾਰਾਂ ਕੁਛ ਕਰਨਗੀਆਂ ਜਾਂ ਕੁਛ ਪੁਲਿਸ ਕਰੂਗੀ, ਕੋਈ ਨਹੀਂ ਕੁਛ ਕਰ ਰਿਹਾ। ਇਹ ਤਾਂ ਤੁਸੀਂ ਕੀਤੀ Jiwan Lehar ਵਾਲਿਆਂ ਨੇ ਨਿਊਜ਼ ਲਾਈ ਸਾਡੀ, ਔਰ ਲੋਕਾਂ ਦੇ ਵਿੱਚ ਇਹ ਨਿਊਜ਼ ਗਈ, ਔਰ ਲੋਕਾਂ ਨੇ ਸੁਣ ਕੇ ਬਹੁਤ ਸਾਡੀ ਮਦਦ ਕੀਤੀ। ਜਾਂ ਬਾਹਰਲੀ ਜਨਤਾ ਨੇ, ਮਲੇਸ਼ੀਆ ਦੇ ਲੋਕਾਂ ਨੇ ਕੁਛ ਆਲ ਐਂਡ ਮਤਲਬ ਸਾਰੇ ਇੰਡੀਆ 'ਚ ਇੰਨੀਆਂ ਕਾਲਾਂ ਗਈਆਂ ਉੱਥੇ ਸੰਸਥਾ ਵਾਲਿਆਂ ਨੂੰ ਕਿ ਜਿਨ੍ਹਾਂ ਦਾ ਕਰਕੇ ਉਹਨਾਂ ਨੂੰ ਸਾਰਾ ਕੁਛ ਕਰਨਾ ਪਿਆ, ਉੱਧਰਲੀ ਪੁਲਿਸ ਨੂੰ ਵੀ ਮਜਬੂਰ ਹੋ ਕੇ ਛੱਡਣਾ ਪਿਆ ਕੁੜੀ ਨੂੰ। ਨਹੀਂ ਤਾਂ ਉਹਨਾਂ ਨੇ ਤਾਂ ਜਿਨ੍ਹਾਂ ਦੇ ਘਰ ਸੀ ਕੁੜੀ, ਉਹਦੇ ਅਗਲਿਆਂ ਨੇ ਪੈਂਤੀ ਸੌ ਰਿੰਗਟ 'ਚ ਕਹਿੰਦੇ ਅਸੀਂ ਮੁੱਲ ਲਈ ਹੋਈ ਆ, ਏਜੰਟ ਨੇ ਮੁੱਲ ਵੇਚ ਦਿੱਤੀ ਹੋਈ ਸੀ ਪੈਂਤੀ ਸੌ ਰਿੰਗਟ ਦੇ ਵਿੱਚ।
ਅੱਛਾ, ਕੁੜੀ
ਅਤੇ ਅਸੀਂ ਕੀ ਕਰ ਸਕਦੇ ਸਰ ਇੱਥੇ? ਅਸੀਂ ਤਾਂ ਇੱਥੇ ਗਰੀਬ ਬੰਦੇ ਹਾਂ, ਸਾਡੇ ਕੋਲ ਤਾਂ ਉੱਧਰ ਜਾ ਵੀ ਨਹੀਂ ਹੋਣਾ ਸੀਗਾ। ਚਲੋ ਇਹ ਭਾਜੀ ਹੁਣਾਂ ਨੇ ਮਿੰਟ ਮਿੰਟ 'ਤੇ ਬੰਦੇ ਉੱਧਰ ਇਹਨਾਂ ਦੇ ਉਹਨਾਂ ਨੂੰ ਵੀ ਫੋਨ ਕਰੀ ਗਏ, ਐਨ ਜੀ ਓ ਵਾਲਿਆਂ ਨੂੰ ਵੀ ਕਰੀ ਗਏ, ਔਰ ਉਹਨਾਂ ਦੀ ਕਿਰਪਾ ਦੇ ਨਾਲ, ਭਾਜੀ ਹੁਣਾਂ ਦੀ ਕਿਰਪਾ ਨਾਲ ਸਾਡੀ ਕੁੜੀ ਅੱਜ ਸਾਡੇ ਕੋਲ ਆ। ਔਰ ਅਸੀਂ ਇਹੀ ਚਾਹੁੰਦੇ ਹਾਂ ਵੀ ਇੱਦਾਂ ਦੇ ਏਜੰਟਾਂ ਤੋਂ ਬਚੋ, ਕਿਉਂਕਿ ਇਹ ਫਸਾ ਕੇ ਮੁੜ ਕੇ ਸਾਨੂੰ, ਚਲੋ ਮੈਂ ਇਹ ਕਹਿਣਾ ਨਹੀਂ ਚਾਹੁੰਦਾ ਵੀ ਪੁਲਿਸ ਵਾਲਿਆਂ ਨਾਲ ਵੀ ਗੱਲਬਾਤ ਹੋ ਜਾਂਦੀ ਹੋਊਗੀ ਇਹਨਾਂ ਦੀ, ਅਤੇ ਸਾਡੇ ਲਈ ਤਾਂ ਇਹੀ ਗੱਲ ਹੈ ਵੀ ਸਾਡੇ ਜਦ ਸਾਡੇ ਨਾਲ ਸਾਡੇ ਸਾਹਮਣੇ ਨਹੀਂ ਇੱਕ ਵਾਰੀ ਹੋਇਆ ਵੀ ਕੋਈ ਗੱਲ ਹੋਈ ਕਿ ਨਹੀਂ ਹੋਈ। ਪਰ ਇਹਨਾਂ ਦੇ ਕੋਲੋਂ ਬਚੋ, ਜ਼ਰੂਰ ਬਚੋ, ਆਪਣੇ ਬੱਚਿਆਂ ਨੂੰ ਸੇਫ ਕਰੋ। ਅਤੇ ਜੇ ਜਾਣਾ ਹੀ ਆ ਤਾਂ ਭਾਈ ਸਾਡੇ ਵਾਂਗੂ ਫਸਿਓ ਨਾ, ਪੂਰਾ ਪੱਕਾ ਪੁੱਛ ਗਿੱਛ ਕਰਕੇ ਜਾਓ। ਅੱਜ ਮੈਂ ਦੋ ਲੱਖ ਤੱਕ ਕਰਜ਼ਾਈ ਹੋ ਗਿਆ, ਮੈਂ ਕਿੱਥੋਂ ਦੇਣਾ ਪੈਸਾ ਉਹ?
ਮੁਸ਼ਕਿਲ ਹੈ ਜੀ।
ਹਾਂਜੀ
ਇੱਕ ਉੱਥੇ ਮਲੇਸ਼ੀਆ ਦੀ ਕੋਈ ਐਨ ਜੀ ਓ ਟੀਮ ਆ, ਉਹਨਾਂ ਨੇ ਵੀ ਤੁਹਾਡੀ ਹੈਲਪ ਕਾਫੀ ਕੀਤੀ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸਰ ਜੀ, ਸਾਡੇ ਲਈ ਤਾਂ ਉਹ ਵੀ ਰੱਬ ਆ। ਉਹਨਾਂ ਨੇ ਸਾਡੇ ਲਈ ਇੰਨਾ ਕੀਤਾ, ਪਹਿਲੇ ਦਿਨ ਤੋਂ ਉਹਨਾਂ ਨੇ ਲਿਜਾ ਕੇ ਪੁਲਿਸ ਲਿਜਾ ਕੇ ਕੁੜੀ ਨੂੰ ਛੁਡਾਇਆ। ਦਸੌਂਧ ਸੇਵਾ ਐਨ ਜੀ ਓ ਆ ਉਹ ਮਲੇਸ਼ੀਆ ਦੀ, ਔਰ ਰਵੀਨਾ ਮੈਡਮ ਆ, ਉਸ ਨੇ ਜਿੰਨੀ ਨੱਠ ਭੱਜ ਕੀਤੀ ਆ ਅਸੀਂ ਉਹਨੂੰ ਵੀ ਨਹੀਂ ਭੁੱਲ ਸਕਦੇ। ਬਹੁਤ ਨੱਠ ਭੱਜ ਕੀਤੀ, ਅਖੀਰਲੇ ਦਿਨ ਤੱਕ ਪੁਲਿਸ ਵਾਲਿਆਂ ਨੇ ਉਹਨੂੰ ਕਿਹਾ ਵੀ ਕੁੜੀ ਨਾਲ ਤੂੰ ਗੱਲ, ਉਹਨੇ ਫਿਰ ਵੀ ਧੱਕੇ ਨਾਲ ਸਾਡੇ ਨਾਲ ਗੱਲ ਕਰਾਈ। ਉਹ ਕੁੜੀ ਦੇ ਬਕਾਇਦਾ ਕੱਪੜੇ ਆ ਪਾਏ ਹੋਏ ਆ, ਇਸ ਟਾਈਮ ਉਹਨੇ ਆਉਣਾ ਆ। ਔਰ ਰਾਤ ਵੀ ਸਾਡੇ ਨਾਲ ਬਾਰਾਂ ਵਜੇ ਤੱਕ ਉਹ ਗੱਲਬਾਤ ਕਰਦੀ ਰਹੀ। ਜਿਸ ਟਾਈਮ ਕੁੜੀ ਆਈ ਆ ਉਸ ਟਾਈਮ ਉਹਨੇ ਕੁੜੀ ਨਾਲ ਵੀ ਗੱਲ ਕੀਤੀ ਰਾਤ। ਅਤੇ ਸਾਡੇ ਲਈ ਭਾਜੀ ਉਹ ਵੀ ਰੱਬ ਆ। ਇੱਦਾਂ ਦੀਆਂ ਸੰਸਥਾ ਹੋਣੀਆਂ ਚਾਹੀਦੀਆਂ, ਔਰ ਜਿਹੜੇ ਬਾਹਰ ਹੈਗੀਆਂ ਅਤੇ ਬਹੁਤ ਵਧੀਆ ਜਿਹੜੇ ਲੋਕਾਂ ਦੀ ਸਾਡਿਆਂ ਦੀ ਮਦਦ ਕਰ ਰਹੇ ਆ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਕੁੜੀ ਦੇ ਮਾਤਾ ਜੀ ਵੀ ਇੱਥੇ ਇਹਨਾਂ ਦੇ ਸਾਡੇ ਵਿੱਚ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਸ ਖੁਸ਼ੀ ਨੂੰ ਕਿਸ ਤਰ੍ਹਾਂ ਜ਼ਾਹਿਰ ਕਰਨਾ ਚਾਹੁੰਦੇ ਆ, ਕੀ ਕਹਿਣਾ ਚਾਹੁੰਦੇ ਆ?
ਹਾਂਜੀ ਸਰ ਜੀ, ਇੰਨਾ ਬਹੁਤ ਮੈਂ ਧੰਨਵਾਦ ਕਰਦੀ ਹਾਂ ਕਿ ਮੇਰੀ ਬੱਚੀ ਮੇਰੇ ਕੋਲ ਆ ਗਈ ਹੈ, ਕਿ ਜਿਹੜੇ ਮੇਰੇ ਵੀਰ ਨਾਲ ਮੇਰੇ ਖੜ੍ਹੇ ਨੇ, ਇਹਨਾਂ ਨੇ ਮੈਨੂੰ ਬਹੁਤ ਸਾਥ ਦਿੱਤਾ ਹੈਗਾ ਆ, ਕਿਉਂਕਿ ਸਾਡੀ ਕੋਈ ਕਾਰਵਾਈ ਪੁਲਿਸ ਨੇ ਨਹੀਂ ਹਜੇ ਤੱਕ ਕੀਤੀ। ਕਹਿੰਦੇ ਸੀਗੇ ਕਿ ਬੱਚੀ ਆਏਗੀ ਅਤੇ ਕਾਰਵਾਈ ਏਜੰਟ ਨਾਲ ਜ਼ਰੂਰ ਹੋਵੇਗੀ, ਸਰਬਜੀਤ ਨਾਲ, ਪਰ ਹਜੇ ਤੱਕ ਨਹੀਂ ਹੋਈ। ਹੁਣ ਸਾਨੂੰ ਇੰਨਾ ਕਿ ਅਸੀਂ ਕਰਜ਼ਾਈ ਹੋ ਗਏ, ਗਰੀਬ ਬੰਦੇ ਆ, ਮਾਤੜ ਅਸੀਂ, ਕਿਉਂਕਿ ਸਾਡਾ ਸਾਥ ਜ਼ਰੂਰ ਇਹ ਤੁਹਾਨੂੰ ਦੇਣਾ ਚਾਹੀਦਾ ਆ ਕਿ ਸਰਬਜੀਤ ਨੂੰ ਕਹੋ ਵੀ ਅਸੀਂ ਇੰਨਾ ਪੈਸਾ ਗਰੀਬ ਬੰਦਿਆਂ ਨੇ ਲਾਇਆ ਕਿ ਸਾਡੀ ਹੈਲਪ ਹੁਣ ਇਹ ਕਰਨੀ ਚਾਹੀਦੀ ਹੈ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ।
ਇਸੇ ਤਰ੍ਹਾਂ ਵਾਲਮੀਕ ਸੰਘਰਸ਼ ਮੋਰਚਾ ਦੇ ਪ੍ਰਧਾਨ ਮੋਨੂ ਤੇਜੀ ਜੀ ਔਰ ਉਹਨਾਂ ਦੀ ਪੂਰੀ ਟੀਮ ਜਦੋਂ ਇਸ ਨਿਊਜ਼ ਨੂੰ ਪ੍ਰਕਾਸ਼ਿਤ ਕੀਤਾ ਗਿਆ ਸੀ, ਪਹਿਲੇ ਦਿਨ ਫਸਟ ਡੇ ਨਹੀਂ ਇਸ ਪਰਿਵਾਰ ਦੇ ਨਾਲ ਸੀਗੇ ਔਰ ਵਿੱਚ ਵੀ ਇਹਨਾਂ ਨੇ ਪਰਿਵਾਰ ਨੂੰ ਕਾਫੀ ਹੌਸਲਾ ਦਿੰਦੇ ਰਹੇ ਕਿ ਅਸੀਂ ਤੁਹਾਡੇ ਨਾਲ ਹਾਂ। ਵਿੱਚ ਜਿੰਨੀ ਇਹਨਾਂ ਦੀ ਕੋਸ਼ਿਸ਼ ਸੀ, ਕਾਰਵਾਈ ਸੀਗੀ, ਇਹ ਕਰਾਉਂਦੇ ਵੀ ਰਹੇ। ਉਹਨਾਂ ਨਾਲ ਉਸ ਵੀ ਇਸ ਖੁਸ਼ੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਅੱਜ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ ਆ। ਹਾਂਜੀ ਸਰ।
ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਜੀ। ਮੈਂ ਮੋਨੂ ਤੇਜੀ, ਪੰਜਾਬ ਪ੍ਰਧਾਨ ਵਾਲਮੀਕ ਸੰਘਰਸ਼ ਮੋਰਚਾ, ਤੇ ਸਾਡੀ ਸਾਰੀ ਟੀਮ ਮੌਜੂਦ ਆ। ਸਾਡੇ ਕੁਲਵਿੰਦਰ ਭਾਜੀ, ਵਾਈਸ ਪ੍ਰਧਾਨ ਜ਼ਿਲ੍ਹਾ ਜਲੰਧਰ, ਦੀਦਾਰ ਭਾਜੀ, ਜਸ ਕਲਿਆਣ ਜੀ, ਹਨੀ ਭਾਜੀ, ਸਾਰੇ ਭਰਾ ਮੌਜੂਦ ਆ। ਸਾਨੂੰ ਭਾਜੀ ਤੁਹਾਡੇ ਮੀਡੀਆ ਰਾਹੀਂ ਵੀ ਪਤਾ ਲੱਗਾ ਸੀਗਾ ਕਿ ਇੱਕ ਸਾਡੀ ਭੈਣ ਆ ਘੋੜਾਬਾਈ ਤੋਂ ਜੋ ਫਸੀ ਹੋਈ ਆ ਧੋਖੇਬਾਜ਼ ਦੇ ਏਜੰਟ ਰਾਹੀਂ। ਤੇ ਚਲੋ ਉਦੋਂ ਆਪਾਂ ਆਏ ਆ ਇੱਥੇ, ਵੀਡੀਓ ਕੀਤੀ, ਚਲੋ ਨੱਠ ਭੱਜ ਕੀਤੀ ਸਾਡੇ ਸਾਰੇ ਭਰਾਵਾਂ ਨੇ। ਚਲੋ ਅੱਜ ਇਹ ਭੈਣ ਸਾਡੇ ਵਿੱਚ ਪਹੁੰਚ ਚੁੱਕੀ ਆ, ਸਾਨੂੰ ਬਹੁਤ ਖੁਸ਼ੀ ਆ। ਚਲੋ ਮੈਂ ਧੰਨਵਾਦੀ ਹਾਂ ਮੀਡੀਆ ਦਾ ਵੀ, ਜਿਹੜੀ ਆਪਣੀ ਦਸਵੰਧ ਐਨ ਜੀ ਓ ਸੁਸਾਇਟੀ ਆਪਣੇ ਮਲੇਸ਼ੀਆ ਦੇ ਵਿੱਚ, ਉਹਨਾਂ ਦਾ ਵੀ ਮੈਂ ਧੰਨਵਾਦੀ ਹਾਂ। ਤੇ ਮੈਂ ਬਾਕੀ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦਾ ਹਾਂ ਕਿ ਇਹਨਾਂ ਧੋਖੇਬਾਜ਼ ਏਜੰਟਾਂ ਤੋਂ ਬਚੋ, ਕਿ ਜਿੱਦਾਂ ਇਹ ਸਾਡੀ ਭੈਣ ਨਾਲ ਹੋਇਆ, ਅਗਾਂਹ ਤੋਂ ਕਿਸੇ ਭੈਣ ਦੇ ਨਾਲ ਨਾ ਹੋਵੇ। ਤੇ ਬਾਕੀ ਮੈਂ ਪਰਿਵਾਰ ਨੂੰ ਦਿਲਾਸਾ ਦਿੰਦਾ ਹਾਂ ਕਿ ਏਜੰਟ 'ਤੇ ਜੋ ਵੀ ਬਣਦੀ ਕਾਰਵਾਈ ਆ ਆਪਾਂ ਜ਼ਰੂਰ ਕਰਾਵਾਂਗੇ। ਪਹਿਲਾਂ ਵੀ ਆਪਾਂ ਤੁਹਾਡਾ ਸਾਥ ਦਿੱਤਾ ਹੈ ਤੇ ਹੁਣ ਆਪਾਂ ਹੁਣ ਵੀ ਤੁਹਾਡਾ ਸਾਥ ਦੇਵਾਂਗੇ ਜੀ। ਜੈ।
ਸਰ, ਪ੍ਰਸ਼ਾਸਨ ਤੱਕ ਇਹ ਨਿਊਜ਼ ਵੀ ਪਹੁੰਚੀ ਆ, ਪ੍ਰਸ਼ਾਸਨ ਘਰ ਵੀ ਆਇਆ ਆ, ਪਰ ਕੋਈ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਹੈਲਪ ਨਹੀਂ ਕੀਤੀ ਗਈ। ਕੀ ਕਹਿਣਾ ਚਾਹੋਗੇ?
ਇਸ ਵਿੱਚ ਆਮ ਆਦਮੀ ਪਾਰਟੀ ਦੀ ਬਹੁਤ ਨਾਕਾਮੀ ਆ ਜੀ, ਕਿਉਂਕਿ ਜਦੋਂ ਆਪਾਂ ਤੁਸੀਂ ਇਹ ਵੀਡੀਓ ਚਲਾਈ ਆ, ਆਪਾਂ ਇੱਥੇ ਕਵਰੇਜ ਕਰਕੇ ਗਏ ਆ, ਚਲੋ ਸਾਡੀ ਸੰਸਥਾ ਪਹੁੰਚੀ ਆ, ਪ੍ਰਸ਼ਾਸਨ ਵੀ ਇਹਨਾਂ ਤੱਕ ਪਹੁੰਚਾ ਆ, ਡੀ ਸੀ ਸਾਹਿਬ ਤੱਕ ਵੀ ਬੰਦੇ ਇੱਥੇ ਅਫਸਰ ਆਏ ਆ, ਪਰ ਕਿਸੇ ਨੇ ਵੀ ਇਹਨਾਂ ਦੀ ਕੋਈ ਵਾਰ ਬਣਦੀ ਇਹਨਾਂ ਦੀ ਸਹਾਇਤਾ ਨਹੀਂ ਕੀਤੀ। ਤੇ ਮੈਂ ਤਾਂ ਇਹੀ ਕਹਿੰਦਾ ਕਿ ਆਮ ਆਦਮੀ ਪਾਰਟੀ ਫੇਲ ਆ ਇਸ ਦੇ ਸੰਬੰਧ ਵਿੱਚ, ਤੇ ਪ੍ਰਸ਼ਾਸਨ ਵੀ ਸਾਡਾ ਫੇਲ ਆ ਜੀ। ਉਹਨਾਂ ਨੇ ਇਹਨਾਂ ਦੀ ਕੋਈ ਸਹਾਇਤਾ ਨਹੀਂ ਕੀਤੀ। ਤੇ ਚਲੋ ਸਾਡੀ ਸੰਸਥਾ ਦੀ ਸਹਾਇਤਾ ਨਾਲ, ਜਿਹੜੀ ਐਨ ਜੀ ਓ ਉਹਨਾਂ ਦੀ ਸਹਾਇਤਾ ਨਾਲ ਇਹ ਭੈਣ ਸਾਡੇ ਵਿੱਚ ਪਹੁੰਚੀ ਆ।
ਫਿਰ ਦੇਖਿਆ ਜਾ ਰਿਹਾ ਕਿ ਇਸ ਪਰਿਵਾਰ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਆ ਔਰ Jiwan Lehar ਵੱਲੋਂ ਜਿਹੜੀ ਵੀ ਸਰਕਾਰ ਆਉਂਦੀ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਵੇ, ਚਾਹੇ ਕਾਂਗਰਸ ਦੇ, ਅਕਾਲੀ, ਜਿਹੜੀ ਵੀ ਸਰਕਾਰ ਆਉਂਦੀ, Jiwan Lehar ਵੱਲੋਂ ਇੱਕ ਰਿਕੁਐਸਟ ਆ, ਜਿੰਨੇ ਵੀ ਇਸ ਤਰ੍ਹਾਂ ਦੇ ਏਜੰਟ ਆ ਜਿਹੜੇ ਬਹੁਤ ਸਾਰੇ ਬੱਚਿਆਂ ਨੂੰ ਉੱਥੇ ਗਲਤ ਤਰੀਕੇ ਨਾਲ ਭੇਜ ਕੇ ਔਰ ਫਸਾ ਦਿੰਦੇ ਆ, ਔਰ ਜਿਸ ਤਰ੍ਹਾਂ ਇਸ ਕੁੜੀ ਨੇ ਦੱਸਿਆ ਕਿ ਮੈਨੂੰ ਉੱਥੇ ਸੇਲ ਕਰ ਦਿੱਤਾ ਜਾਵੇ, ਇਹਨਾਂ 'ਤੇ ਨਕੇਲ ਕੱਸੀ ਜਾਵੇ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।